ਬਾਲੀਵੁੱਡ ਅਦਾਕਾਰ salman khan ਦੇ ਘਰ ਉੱਤੇ ਫਾਇਰਿੰਗ ਮਾਮਲੇ ਦੇ ਵਿੱਚ ਹੁਣ mumbai police crime branch ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਉਸਦੇ ਭਰਾ ਅਨਮੋਲ ਬਿਸ਼ਨੋਈ ਨੂੰ ਇਸ ਮਾਮਲੇ ਦੇ ਵਿੱਚ ਮੁਲਜ਼ਮ ਬਣਾਇਆ ਗਿਆ ਹੈ। ਨਾਲ ਹੀ FIR ਦੇ ਵਿੱਚ ਤਿੰਨ ਹੋਰ ਧਾਰਾਵਾਂ ਨੇ ਜਿਹੜੀਆਂ ਉਹ ਵੀ ਜੋੜ ਦਿੱਤੀਆਂ ਨੇ। ਤਾਂ salman khan ਦੇ ਘਰ ਉੱਤੇ ਫਾਇਰਿੰਗ ਦੀ ਅਨਮੋਲ ਬਿਸ਼ਨੋਈ ਨੇ ਜ਼ਿੰਮੇਵਾਰੀ ਲਈ ਸੀ, ਜਿਸ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ ਇਹ ਸਾਰਾ ਕੰਮ ਬਿਸ਼ਨੋਈ ਗੈਂਗ ਦਾ ਹੈ। ਲਾਰੈਂਸ ਬਿਸ਼ਨੋਈ ਦੇ ਵੱਲੋਂ ਕਈ ਵਾਰ salman khan ਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ ਅਤੇ ਤਿੰਨ ਵਾਰ ਉਸਨੇ ਇਸ ਕੰਮ ਦੇ ਲਈ ਸ਼ੂਟਰ ਵੀ mumbai ਭੇਜੇ ਸਨ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਤਿੰਨ ਹੋਰ ਧਾਰਾਵਾਂ ਨੇ ਜਿਹੜੀਆਂ ਉਹ ਜੋੜ ਦਿੱਤੀਆਂ ਗਈਆਂ ਨੇ। FIR ਦੇ ਵਿੱਚ IPC ਦੀ ਧਾਰਾ 506(2), 115 ਅਤੇ 201 ਜੋੜੀ ਗਈ ਹੈ। ਤਾਂ 14 ਅਪ੍ਰੈਲ ਨੂੰ salman khan ਦੇ ਘਰ ਉੱਤੇ ਫਾਇਰਿੰਗ ਹੋਈ ਸੀ, ਤਾਂ ਦੋ ਸ਼ੂਟਰਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਬਿਹਾਰ ਦੇ ਰਹਿਣ ਵਾਲੇ ਵਿੱਕੀ ਅਤੇ ਸਾਗਰ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਇਹਨਾਂ ਦੇ ਵੱਲੋਂ ਹੀ salman khan ਦੇ ਗੈਲੈਕਸੀ ਅਪਾਰਟਮੈਂਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਤਾਂ ਅਨਮੋਲ ਬਿਸ਼ਨੋਈ ਦੇ ਖਿਲਾਫ mumbai ਦੇ ਵਿੱਚ ਪਹਿਲਾ ਮਾਮਲਾ ਹੈ ਜਿਹੜਾ ਉਹ ਦਰਜ ਕੀਤਾ ਗਿਆ ਹੈ। ਜੇਲ੍ਹ ਦੇ ਵਿੱਚ ਬੰਦ ਬਿਸ਼ਨੋਈ ਦਾ ਰਿਮਾਂਡ ਵੀ mumbai ਪੁਲਿਸ ਲੈ ਸਕਦੀ ਹੈ। ਤਾਂ ਲਗਾਤਾਰ ਮਾਮਲਾ ਹੈ ਜਿਹੜਾ ਉਹ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਕਿਹੜੀ ਕਾਰਵਾਈ ਕੀਤੀ ਜਾਂਦੀ ਹੈ। ਬਾਲੀਵੁੱਡ ਅਦਾਕਾਰ salman khan ਦੇ ਘਰ ਉੱਤੇ ਫਾਇਰਿੰਗ ਮਾਮਲੇ ਦੇ ਵਿੱਚ ਹੁਣ mumbai police crime branch ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਉਸਦੇ ਭਰਾ ਅਨਮੋਲ ਬਿਸ਼ਨੋਈ ਨੂੰ ਇਸ ਮਾਮਲੇ ਦੇ ਵਿੱਚ ਮੁਲਜ਼ਮ ਬਣਾਇਆ ਗਿਆ ਹੈ। ਨਾਲ ਹੀ FIR ਦੇ ਵਿੱਚ ਤਿੰਨ ਹੋਰ ਧਾਰਾਵਾਂ ਨੇ ਜਿਹੜੀਆਂ ਉਹ ਵੀ ਜੋੜ ਦਿੱਤੀਆਂ ਨੇ। ਤਾਂ salman khan ਦੇ ਘਰ ਉੱਤੇ ਫਾਇਰਿੰਗ ਦੀ ਅਨਮੋਲ ਬਿਸ਼ਨੋਈ ਨੇ ਜ਼ਿੰਮੇਵਾਰੀ ਲਈ ਸੀ, ਜਿਸ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ ਇਹ ਸਾਰਾ ਕੰਮ ਬਿਸ਼ਨੋਈ ਗੈਂਗ ਦਾ ਹੈ। ਲਾਰੈਂਸ ਬਿਸ਼ਨੋਈ ਦੇ ਵੱਲੋਂ ਕਈ ਵਾਰ salman khan ਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ ਅਤੇ ਤਿੰਨ ਵਾਰ ਉਸਨੇ ਇਸ ਕੰਮ ਦੇ ਲਈ ਸ਼ੂਟਰ ਵੀ mumbai ਭੇਜੇ ਸਨ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਤਿੰਨ ਹੋਰ ਧਾਰਾਵਾਂ ਨੇ ਜਿਹੜੀਆਂ ਉਹ ਜੋੜ ਦਿੱਤੀਆਂ ਗਈਆਂ ਨੇ। FIR ਦੇ ਵਿੱਚ IPC ਦੀ ਧਾਰਾ 506(2), 115 ਅਤੇ 201 ਜੋੜੀ ਗਈ ਹੈ। ਤਾਂ 14 ਅਪ੍ਰੈਲ ਨੂੰ salman khan ਦੇ ਘਰ ਉੱਤੇ ਫਾਇਰਿੰਗ ਹੋਈ ਸੀ, ਤਾਂ ਦੋ ਸ਼ੂਟਰਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਬਿਹਾਰ ਦੇ ਰਹਿਣ ਵਾਲੇ ਵਿੱਕੀ ਅਤੇ ਸਾਗਰ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਇਹਨਾਂ ਦੇ ਵੱਲੋਂ ਹੀ salman khan ਦੇ ਗੈਲੈਕਸੀ ਅਪਾਰਟਮੈਂਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਤਾਂ ਅਨਮੋਲ ਬਿਸ਼ਨੋਈ ਦੇ ਖਿਲਾਫ mumbai ਦੇ ਵਿੱਚ ਪਹਿਲਾ ਮਾਮਲਾ ਹੈ ਜਿਹੜਾ ਉਹ ਦਰਜ ਕੀਤਾ ਗਿਆ ਹੈ। ਜੇਲ੍ਹ ਦੇ ਵਿੱਚ ਬੰਦ ਬਿਸ਼ਨੋਈ ਦਾ ਰਿਮਾਂਡ ਵੀ mumbai ਪੁਲਿਸ ਲੈ ਸਕਦੀ ਹੈ। ਤਾਂ ਲਗਾਤਾਰ ਮਾਮਲਾ ਹੈ ਜਿਹੜਾ ਉਹ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਕਿਹੜੀ ਕਾਰਵਾਈ ਕੀਤੀ ਜਾਂਦੀ ਹੈ।